ਸਾਡੇ ਜਿਹੜੇ ਅੱਜ ਸਤਿਆਮੇਵ ਜਯਤੇ, ਜਿਹੜੀ ਸੱਚਾਈ ਦੀ ਜਿੱਤ ਹੋਈ ਹੈ ਤੇ ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਕਿੰਨੇ ਹੀ ਲੋਕ ਜਿਹੜੇ ਅੰਦਰ ਰਹੇ ਨੇ ਤੇ ਅੱਜ ਸੀਬੀਆਈ ਨੂੰ ਬਹੁਤ ਫਟਕਾਰ ਪਈ ਹੈ ਸੁਪਰੀਮ ਕੋਰਟ ਤੋਂ। ਉਹਨਾਂ ਨੇ ਇੰਨਾ ਦੇ ਲਫ਼ਜ਼ ਕੀਤੇ ਨੇ ਕਿ it's caged parrot. ਉਹਨਾਂ ਨੇ ਇਹ ਲਫ਼ਜ਼ ਇਸਤੇਮਾਲ ਕੀਤੇ ਨੇ ਕਿ ਉਹਨਾਂ ਨੂੰ ਜਿਹੜਾ ਹੈਗਾ ਕਿ ਅਸੀਂ ਇੰਸਟੀਟਿਊਸ਼ਨਸ ਨੂੰ ਯੂਜ਼ ਕਰਨਾ ਬੰਦ ਕਰੀਏ, ਕਿਉਂਕਿ ਅਗਰ ਤੁਹਾਡੇ ਕੋਈ ਵੀ ਤੁਹਾਡੇ ਕੋਲ ਚਾਰਜ ਸ਼ੀਟ ਹੁੰਦੀ, ਕੁਝ ਹੁੰਦੀ, ਤੇ ਤੁਸੀਂ ਹਦ ਤੱਕ ਚਲਾਨ ਪੇਸ਼ ਕਰ ਚੁੱਕੇ ਹੁੰਦੇ। ਠੀਕ ਹੈ, ਉਹਨਾਂ ਨੇ ਕਲੇਮਸ ਲਗਾਏ ਹੋਏ ਨੇ, ਪਰ ਹਲੇ ਉਹ ਟ੍ਰਾਇਲਸ ਚੱਲਣਗੇ। ਬਟ ਮੈਂ ਬਹੁਤ ਖੁਸ਼ ਹਾਂ ਕਿ ਆਮ ਆਦਮੀ ਪਾਰਟੀ ਸਮੁੱਚੇ ਇੰਡੀਆ ਦੇ ਵੱਲੋਂ, ਪੰਜਾਬ ਵੱਲੋਂ, ਤੇ ਅਸੀਂ ਬਹੁਤ ਖੁਸ਼ ਹਾਂ ਤੇ ਇਸ ਕਰਕੇ ਸਾਰੇ ਇਕੱਠੇ ਹੋਏ ਹਾਂ ਸੈਲੀਬ੍ਰੇਸ਼ਨਸ ਕਰਨ ਵਾਸਤੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਕਿ 177 ਦਿਨ ਬਾਅਦ ਰਿਹਾਈ ਹੋਈ ਤੇ ਕੀ ਕਹਿਣਾ ਚਾਹੋਗੇ, ਅੱਜ ਰਿਹਾ ਹੋ ਕੇ ਬਾਹਰ ਆਏ ਨੇ?
ਇੱਕ ਲਾਈਨ ਦੇ ਵਿੱਚ ਹੀ ਗੱਲ ਮੁੱਕ ਜਾਂਦੀ ਹੈ ਬਈ ਸੱਚਾਈ ਦੀ ਜਿੱਤ ਹੋਈ ਹੈ। मुद्दई लाख बुरा चाहे तो क्या होता है, वही होता है जो मंजूर खुदा होता है। ਸੋ ਇਹਨਾਂ ਨੇ ਬਹੁਤ ਬੁਰਾ ਚਾਹਣ ਦੀ ਕੋਸ਼ਿਸ਼ ਕੀਤੀ ਹੈ ਮੋਦੀ ਸਰਕਾਰ ਨੇ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਗੱਲ ਤੋਂ ਸਾਡੇ ਜਿਹੜੇ ਸੀਨੀਅਰ ਲੀਡਰ ਜਿੰਨੇ ਵੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ, ਸਭ ਨੂੰ ਜੋ ਇਹ ਕਰ ਸਕਦੇ ਸੀ ਵੱਧ ਤੋਂ ਵੱਧ, ਵੱਧ ਤੋਂ ਵੱਧ ਤੁਸੀਂ ਕਿਸੇ ਬੰਦੇ ਨੂੰ, ਕਿਸੇ ਵੀ ਲੀਡਰ ਨੂੰ ਤੁਸੀਂ ਜੇਲ੍ਹ 'ਚ ਸੁੱਟ ਸਕਦੇ ਹੋ ਨਾ, ਉਹ ਵੀ ਇਹਨਾਂ ਨੇ ਕਰਕੇ ਦੇਖ ਲਿਆ। ਹੁਣ ਇਹ ਜ਼ਰੂਰ ਸੋਚਦੇ ਹੋਣਗੇ ਮੋਦੀ ਸਾਹਿਬ ਕਿ ਪਤਾ ਨਹੀਂ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਕਿਹੜੀ ਮਿੱਟੀ ਦੇ ਬਣੇ ਨੇ, ਬਈ ਇਹ ਕਿਸੇ ਚੀਜ਼ ਤੋਂ ਡਰਦੇ ਹੀ ਨਹੀਂ। ਸੋ ਡਰ ਕਿਸ ਚੀਜ਼ ਦਾ? ਜਦੋਂ ਅਸੀਂ ਸੱਚਾਈ ਦੇ ਨਾਲ ਜਿਹੜਾ ਲੋਕਾਂ ਦੀ ਗੱਲ ਸੁਣ ਰਹੇ ਹਾਂ ਤੇ ਫਿਰ ਸਾਨੂੰ ਡਰ ਕਿਸ ਚੀਜ਼ ਦਾ? ਸੋ ਅੱਜ ਮਾਨਨੀय ਸਰਵੋੱਚ ਨਿਆਲੇ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜਿੱਤ ਜਿਹੜੀ ਹਮੇਸ਼ਾ ਸੱਚਾਈ ਦੀ ਹੁੰਦੀ ਹੈ। ਸੋ ਮੈਂ ਜਿੱਥੇ ਧੰਨਵਾਦ ਕਰਦਾ ਮਾਨਨੀय ਸਰਵੋੱਚ ਨਿਆਲੇ ਦਾ, ਸੁਪਰੀਮ ਕੋਰਟ ਦੀ, ਉੱਥੇ ਹੀ ਮੈਂ ਆਪਣੇ ਸਾਰੇ ਹੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਹਾਂ, ਜਿੰਨੇ ਵੀ ਵਲੰਟੀਅਰ ਸਾਹਿਬਾਨ ਨੇ, ਸਭ ਦਾ ਅੱਜ ਬਹੁਤ ਵੱਡਾ ਸਭ ਲਈ ਦਿਨ ਹੈ ਔਰ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਜੀ ਜਿਹੜੇ ਆ, ਬੜੀ ਸ਼ਾਨ ਦੇ ਨਾਲ ਜਿਹੜਾ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਰਹੇ ਆ।
ਖੁਸ਼ੀਆਂ ਮਨਾਈਆਂ ਜਾ ਰਹੀਆਂ ਫਿਰ।
ਮੇਰੇ ਨਾਲ ਸਾਡੀ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਦੇ ਪ੍ਰਧਾਨ ਮਨੀਸ਼ ਅਗਰਵਾਲ ਜੀ, ਲੋਕ ਸਭਾ ਦੇ ਇੰਚਾਰਜ ਭੁੱਲਰ ਸਾਹਿਬ।
ਸਰ, ਬਾਕੀ ਬੇਲ ਆਊਟ ਹੋਏ ਆ, ਕੋਈ ਹਲੇ ਕੇਸ ਚੋਂ ਹਲੇ ਬਰੀ ਨਹੀਂ ਹੋਏ, ਬੇਲ ਤੇ ਹੀ ਆਏ ਨੇ।
ਉਹ BJP ਨੇ ਤੇ ਕਹੀ ਜਾਣਾ ਕੁਛ ਨਾ ਕੁਛ। ਹੁਣ ਕੀ ਕਵੇ BJP? BJP ਨੂੰ ਤੇ ਸ਼ਰਮ ਕਰਨੀ ਚਾਹੀਦੀ, ਸ਼ਰਮ ਨਾਲ ਡੁੱਬ ਮਰਨਾ ਚਾਹੀਦਾ ਕਿ ਬਿਨਾਂ ਕਿਸੇ ਸਬੂਤ ਤੋਂ ਤੁਸੀਂ ਜਿਹੜਾ ਤਾਨਾਸ਼ਾਹੀ ਰਵੱਈਆ ਜਿਹੜਾ ਤੁਸੀਂ ਅਪਣਾ ਰਹੇ ਹੋ, ਲੋਕਾਂ ਦੇ ਸਾਹਮਣੇ ਆ ਗਿਆ, ਲੋਕਾਂ ਨੇ ਸਭ ਕੁਝ ਦੇਖ ਲਿਆ। ਸੋ ਇਤਿਹਾਸ ਖੋਲ੍ਹ ਕੇ ਦੇਖ ਲਓ, ਤਾਨਾਸ਼ਾਹ ਦੀ ਤਾਨਾਸ਼ਾਹੀ ਜਿਹੜੀ ਹੈ ਜ਼ਿਆਦਾ ਦੇਰ ਨਹੀਂ ਚੱਲਦੀ। ਆਹ ਦੇਖੋ ਜੀ, ਲੱਡੂ ਤੁਹਾਨੂੰ ਵੀ ਖਵਾਉਣਾ ਮੈਂ। ਆਹ ਖਾਓ ਤੁਸੀਂ ਵੀ ਅੱਜ ਦੀ ਖੁਸ਼ੀ 'ਚ ਲੱਡੂ।
ਤਾਂ ਬਿਲਕੁਲ ਖੁਸ਼ੀਆਂ ਮਨਾਈਆਂ ਜਾ ਰਹੀਆਂ ਜੀ ਅੱਜ।
ਹਾਂਜੀ ਹਾਂਜੀ, ਬਿਲਕੁਲ।
Kejriwal ਜੀ ਨੂੰ ਪੰਜਾਬ ਬੁਲਾਇਆ ਜਾਏਗਾ ਜੀ?
ਹਾਂਜੀ, ਪੂਰੇ ਹਿੰਦੁਸਤਾਨ ਦੇ ਵਿੱਚ ਜਾਣਗੇ, ਦੌਰਾ ਕਰਨਗੇ, ਜਿੱਥੇ ਜਿੱਥੇ ਇਲੈਕਸ਼ਨ ਨੇ ਉੱਥੇ Kejriwal ਸਾਹਿਬ ਜਾਣਗੇ ਔਰ ਭਾਜਪਾ ਨੂੰ ਬੁਰੀ ਤਰ੍ਹਾਂ ਹਰਾਉਣਗੇ।